ਕਹਿੰਦਾ ਸਾਡੀ ਮੰਡੀ 'ਚ ਬਣਿਆ ਪਾਣੀ ਆਹ ਦੇਖੋ ਵੀਰ ਜੀ। ਬਾਈ ਜੀ ਮੰਡੀ 'ਚ ਪਾਣੀ ਦੇਖੋ ਪਾਣੀ
ਉਹ ਸਾਲਾ ਗਲਤ ਕਰ ਲਿਆ ਮੈਂ ਇੰਦਾ ਕਰਨਾ
ਕੱਢ ਫਿਰ ਕੱਢ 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 ਫਿਰ ਆਹ ਦੇਖੋ ਵੀਰ ਜੀ ਆਹ ਦੇਖੋ ਸਤਿ ਸ੍ਰੀ ਅਕਾਲ ਜੀ। ਯਾਰ ਆਹ ਦੇਖ। ਬਈ ਕਾਰਾਂ ਦੇ ਕਾਰਾਂ ਮੋਟਰਸਾਈਕਲ ਦੇ ਮੋਟਰਸਾਈਕਲ ਡੁੱਬੇ ਪਏ ਨੇ ਵੀਰ ਜੀ ਆਹ ਦੇਖੋ। ਆਹ ਦੇਖੋ ਵੀਰ ਜੀ ਆਹ ਦੁਨੀਆ ਦੇ ਲੋਕ ਨੰਗੇ ਪੈਰੀ ਤੁਰੇ ਨੇ ਨਿੱਕਰਾਂ ਵਾਲੇ ਬਾਈ ਜੀ। ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ ਰਵੀ ਬਾਈ?
ਕਾਹਦੇ ਰਵੀ ਭੈਣ ਦਾ
ਰਵੀ ਫੇਰ ਜਾਣਾ ਉਧਰ?
ਰਹਿਣ ਦੇ ਸਾਲਾ ਮਸਾ ਕੱਢ ਕੇ ਲੈ ਕੇ ਆਇਆ ਭੈਣ ਦਾ।
ਓਏ।
ਮਸਾ ਕੱਢ ਕੇ ਲੈ ਕੇ ਆਇਆ।
ਨਹੀਂ ਨਹੀਂ। ਕੀ ਕਹਿਣਾ ਚਾਹਾਂਗੇ ਫਿਰ ਚੱਲ ਕੋਈ ਨਹੀਂ ਜਾਣਦੇ ਬਾਈ ਜੀ।
ਛੋਟੋ ਹੁਣ ਪ- ਪਰੇ ਕਰ ਲਾ ਉਹ ਭੈਣ ਦੇ ਸੱਟ ਤੇ ਨੁਕਸਾਨ ਪਾਏਗਾ ਉਹ ਰਹਿਣ ਦੇ।
ਐਸੇ ਉਹ ਤਾਂ ਪੂਰਾ ਬਲੌਗ ਹੁਣ ਬਾਈ ਜੀ ਹੁਣ ਬਣਾਵਾਂਗੇ ਅੱਜ ਵਲੌਗ ਅੱਜ ਦਾ ਵਲੌਗ ਅੱਜ ਦਾ ਵਲੌਗ ਪੂਰਾ ਹੈਗਾ ਗੱਲਬਾਤ ਦੀ ਐਂਡ ਤਾਂ ਤੁਸੀਂ ਆਪ ਦੇਖਿਓ ਤੁਸੀਂ ਅੱਖਾਂ ਨਾਲ ਕਿ ਕੀ ਗੱਲਬਾਤ ਨਹੀਂ ਕੀ ਨਹੀਂ ਓਕੇ ਬਾਏ ਗੁੱਡ ਨਾਈਟ ਹੁਣ ਤੁਹਾਨੂੰ ਇੱਕ ਹੋਰ ਸਮੁੰਦਰ ਦਿਖਾਣੇ ਇੱਕ ਮਿੰਟ ਤੁਹਾਨੂੰ ਇੱਕ ਮਿੰਟ ਹੋਰ ਸਮੁੰਦਰ ਦਿਖਾਣੇ ਆਹ ਦੇਖੋ ਵੀਰ ਜੀ।
ਐ ਆ ਬਣਾਏਗਾ ਵੀਡੀਓ ਆ ਸਾਲਾ ਸਾਰੀ ਸਾਰੀ ਪੈਂਟ ਭਿੱਜ ਗਈ ਕੁੜੀ ਆ ਟੱਟੂ ਆ ਕਿਹੜੀ ਕੀ ਗੱਲ ਬਾਤ ਸਾਲਾ ਪੈਂਟ ਦਾ ਆਹ ਪੈਂਟ ਦਾ ਹਾਲ ਦੇਖੀ ਇਹੋ ਜੀ ਚਾਹ ਲੈਣ ਗਏ ਭੈਣ ਚੋ ਉਹਨਾਂ ਨੇ ਚਾਹ ਚੁੱਕੜ ਕਰ ਕਰਕੇ ਪੀ ਲੈਣੀ ਆ।
ਹੂੰ।
ਤੇ ਪਰ ਆਪਣਾ ਜਲੂਸ ਨਿਕਲ ਗਿਆ ਭੈਣ ਚੋ।
ਹਾਂਜੀ ਗੱਗੂ ਬਈ ਕੀ ਹਾਲ ਏ?
ਪਤਾ ਨਾ ਚਾਹ ਦੀ ਡੋਲ
ਮੈਂ ਬੋਲਦਾ ਓਏ ਅੰਕਲ।
ਉਹ ਮੇਰੀ ਗੱਲ ਸੁਣ ਓਏ ਚਾਹ ਜੀ ਡੋਲ ਦੇ
ਆਹ ਦੇਖੋ ਵੀਰ ਜੀ। ਫੇਰ?
ਚਾਹ ਜੀ ਡੋਲ ਦੇ ਸਾਰੀ ਆਪੇ ਦਾ ਕੀ ਜਾਣਗੇ।
ਤੇ ਸਾਲਾ ਬਲੌਗ ਜਿਹੜੇ ਸਟਾਰਟ ਵਿੱਚ ਜਿਹੜੇ ਸਟਾਰਟ ਹੋਈ ਨਾ ਉਹ।
ਭੈਣ ਦੀ ਆਪਾਂ ਇੰਨਾ ਇੰਨੇ ਨਹੀਂ ਇੰਨੇ ਜਣੇ ਭਿੱਜ ਗਏ ਭੈਣ ਚੋ ਆਪਾਂ ਇੰਨੇ ਭਿੱਜ ਗਏ ਯਾਰ।
ਹੂੰ
ਆਪਾਂ ਨੂੰ ਕੋਈ ਬੈਨੀਫਿਟ ਨਹੀਂ ਹੈਗਾ ਸਾਲਾ।
ਓਏ ਮੇਰਾ ਹੀ ਮੰਨ ਲਾ ਓਏ।
ਆਏ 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 ਫੋਨ ਫੋਨ ਨਾ ਕੱਢ ਦੀ ਭੈਣ
ਐ ਬਲੌਗ ਬਣਾ ਬਲੌਗ। ਵੀਰ ਜੀ ਵੀਰ ਜੀ। ਆਹ ਦੇਖੋ ਵੀਰ ਜੀ ਸਾਰੀ ਮੰਡੀ ਡੁੱਬੀ ਪਈ ਆ।
ਹਾਂ।
ਆ ਕਲੇ ਨਾਲੇ। ਆਹ ਦੇਖੋ ਵੀਰ ਜੀ ਚੱਕੋ ਕਰੋ- ਕਰੋ ਚੈੱਕ ਭੈਣ ਦੀ ਸਿੱਕੀ ਸਾਰੀ ਮੰਡੀ ਨਹਾਈ ਬੈਠੀ ਆ ਬਈ। ਹੋਰ ਹੀ ਆਪਣੀ ਭਰਾ ਦੀ ਹੱਟੀ ਬਈ ਜੇ ਗੋਨਿਆਣਾ ਮੰਡੀ ਕਿਸੇ ਨੇ ਕੱਪੜਾ ਲੈਣਾ ਹੋਵੇ ਤਾਂ ਇੱਥੇ ਆ ਸਕਦਾ ਸੰਪਰਕ ਕਰ ਸਕਦਾਗਾ ਨੰਬਰ ਮੈਂ ਪਾ ਦਿੰਨਾਗਾ।
ਸਾਰੇ ਭਿੱਜ ਗਏ ਆ ਪੇਟ ਤਰੀਕੇ ਨਾਲ ਪੀ ਗਿਆ ਹੋਇਆ।
ਤੇ ਆ ਚੱਕੋ ਬਈ ਪਰੌਂਠਾ ਆਲੂ ਵਾਲਾ ਉਹ ਵੀ।